ਔਰ ਜਿਹੜਾ ਇਹ ਰਾਸ਼ਨ ਹੈ, ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ, ਜਿਹੜੇ ਕਿ ਬਹੁਤ ਜ਼ਰੂਰਤਮੰਦ ਨੇ। ਇਸ ਤਰ੍ਹਾਂ ਹੀ ਚੱਲਦਾ ਰਹੇ, ਮਾਂ ਦੀ ਕਿਰਪਾ ਚੱਲਦੀ ਰਹੇ ਔਰ ਹੋਰ ਵੀ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਨੇ। ਅਸੀਂ ਉਹਦੀ ਉਪਾਈ ਕਰਕੇ ਰਾਸ਼ਨ ਕਰਦੇ ਹਾਂ।
ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਸ੍ਰੀ ਦੁਰਗਿਆਣਾ ਮੰਦਿਰ ਦੇ ਅੰਦਰ ਅੱਜ ਸ਼੍ਰੀ ਅ, ਸੁਰੇਨ ਕਟਾਰੀਆ ਜੀ ਦੇ ਚੁਰਾਸੀਵਾਂ ਜਨਮ ਦਿਨ ਹੈ, ਉਹਦੇ ਉਪਲਕਸ਼ ਵਿੱਚ ਅ, ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਰਾਸ਼ਨ ਵੰਡਿਆ ਜਾ ਰਿਹਾ। ਵੈਸੇ ਤਾਂ ਅ, ਮੰਦਿਰ ਵੈਲਫੇਅਰ ਸੁਸਾਇਟੀ ਜਿਹੜੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਲੇਕਿਨ ਸਮਾਜ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਵਰਗਾਂ ਨੂੰ ਉਥਾਨ ਵਾਸਤੇ ਹੋਰ ਅੱਗੇ ਆਉਣ, ਤਾਂ ਜੋ ਪਰਿਵਾਰ ਆਪਣੇ ਆਪ ਨੂੰ ਪਿਛੜਾਪਨ ਮਹਿਸੂਸ ਨਾ ਕਰਦੇ ਹੋਏ ਸਮਾਜ ਵਿੱਚ ਵਿਚਰ ਕੇ ਆਪਣਾ ਜੀਵਨ ਯਾਪਨ ਕਰਨ ਅਤੇ ਉਹਨਾਂ ਦਾ ਘਰ ਦਾ ਜਿਹੜਾ ਅ, ਖਰਚਾ ਹੈ, ਉਹ ਸਹੀ ਤਰੀਕੇ ਨਾਲ ਚੱਲ ਸਕੇ।
ਜੀ।
ਇਹੀ ਕਹਿਣਾ ਚਾਹਾਂਗਾ ਜੀ ਮੈਂ। ਬਾਕੀ ਮ- ਮੰਦਰ ਦੀ ਤਰਫੋਂ ਬਹੁਤ ਵਧੀਆ ਉਪਰਾਲਾ ਹੈ, ਹਰ ਮਹੀਨੇ ਹੀ ਇਹ ਰਾਸ਼ਨ ਵੰਡਦੇ ਨੇ ਤੇ ਇਹਨਾਂ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹ ਰਾਸ਼ਨ ਦਿੱਤਾ ਜਾਂਦਾ ਹੈ।
ਧੰਨਵਾਦ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਇੱਥੇ ਰਾਸ਼ਨ ਵੰਡਿਆ ਜਾ ਰਿਹਾ?
ਜੈ ਮਾਤਾ ਦੀ। ਸਿੱਧ ਸ਼੍ਰੀ ਪਾਵਨ ਧਾਮ ਸਿੱਧ ਸ਼੍ਰੀ ਦੁਰਗਿਆਣਾ ਮੰਦਰ 'ਚ ਪਿਛਲੇ ਲੰਬੇ ਸਮੇਂ ਤੋਂ ਸ਼- ਵਿਜੇ ਚੋਪੜਾ ਜੀ ਤੋਂ ਪ੍ਰੇਰਿਤ ਹੋ ਕੇ ਲਗਭਗ ਪੰਜ ਸਾਲਾਂ ਤੋਂ ਜਿਹੜਾ ਕਿ ਜ਼ਰੂਰਤਮੰਦ ਤੇ ਅਸਹਾਇ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਔਰ ਸਰਦੀ ਔਰ ਗਰਮੀ ਦੇ ਹਿਸਾਬ ਨਾਲ ਜਿਹੜਾ ਹੋਰ ਵੀ ਵਿਵਸਥਾ ਕਰਕੇ ਦਿੱਤਾ ਜਾਂਦਾ ਹੈ। ਇਸ ਵਾਰੀ ਤੇ ਜਿਹੜਾ ਰਾਸ਼ਨ ਹੈ, ਪਹਿਲਾਂ ਤਾਂ ਸਾਡੇ ਸਾਡੇ ਬਾਬੂ ਜੀ ਸੁਰੈਨ ਜੀ ਕਟਾਰੀਆ ਪਹੁੰਚੇ ਨੇ, ਜਿਨ੍ਹਾਂ ਦੀ ਚੁਰਾਸੀ ਸਾਲ ਦੀ ਉਮਰ 'ਚ ਦਾ ਅੱਜ ਉਹਨਾਂ ਦਾ ਜਨਮ ਦਿਨ ਹੈ। ਅਸੀਂ ਸਿੱਧ ਸ਼੍ਰੀ ਦੁਰਗਿਆਣਾ ਮੰਦਰ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਮਾਤਾ ਰਾਣੀ ਨੂੰ ਇਹਨਾਂ ਦੀ ਦੀਰਘ ਆਯੂ ਦੀ ਕਾਮਨਾ ਕਰਦੇ ਹਾਂ। ਔਰ ਇਸ ਤੋਂ ਇਲਾਵਾ ਅੱਜ ਭਾਰਤੀ ਵਿਕਾਸ ਪਰਿਸ਼ਦ ਵੱਲੋਂ ਸਰਦੀ ਦੇ ਮੌਸਮ ਨੂੰ ਵੇਖਦੇ ਹੋਏ ਅੱਜ ਜਰਸੀਆਂ ਜਿਹੜੀਆਂ ਕਿ ਰਾਸ਼ਨ ਦੇ ਨਾਲ ਵਿਤਰਿਤ ਕੀਤੀਆਂ ਗਈਆਂ ਨੇ, ਉਹ ਸਾਡੇ ਸਿੱਧ ਸ਼੍ਰੀ ਦੁਰਗਿਆਣਾ ਮੰਦਰ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੀਆਂ ਗਈਆਂ ਨੇ। ਅਸੀਂ ਪੂਰੇ ਫਾਜ਼ਿਲਕਾ ਦੇ ਜਨ ਧਨ ਦਾ ਸਹਿਯੋਗ ਸਹਿਯੋਗ ਦੇ ਸ- ਜਿਹੜਾ ਵੀ ਉਹਨਾਂ ਦੇ ਵੱਲੋਂ ਸਹਿਯੋਗ ਸਾਨੂੰ ਆ ਰਿਹਾ, ਉਹਦੇ ਲਈ ਅਸੀਂ ਸਿੱਧ ਸ਼੍ਰੀ ਦੁਰਗਿਆਣਾ ਮੰਦਰ ਵੱਲੋਂ ਆਭਾਰੀ ਹਾਂ। ਤੇ ਜੋ ਵੀ ਪ੍ਰੋਜੈਕਟ ਚੱਲਦਾ ਹੈ, ਪੂਰੇ ਫਾਜ਼ਿਲਕਾ ਦੇ ਜਨ ਧਨ ਦੇ ਸਹਿਯੋਗ ਦੇ ਨਾਲ ਚੱਲਦਾ ਹੈ, ਜਿਹਦੇ ਲਈ ਅਸੀਂ ਪਾਵਨ ਧਾਮ ਦੁਰਗਿਆਣਾ ਮੰਦਰ ਵੱਲੋਂ ਉਹਨਾਂ ਦੇ ਆਭਾਰੀ ਹਾਂ।
ਜੀ।
ਤੇ ਇਹ ਵਧਣਾ ਹੀ ਚਾਹੀਦਾ ਹੈ ਅੱਗੇ ਹੋਰ ਵੀ।
ਜੀ। ਤਾਂ ਕਿਵੇਂ ਵੇਖਦੇ ਹੋ ਤੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਫਾਜ਼ਿਲਕਾ ਵਾਸੀ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਮਤਲਬ ਤੁਹਾਡੀ ਸੁਸਾਇਟੀ ਦੁਰਗਿਆਣਾ ਮੰਦਿਰ ਇਹੋ ਜਿਹਾ ਕੰਮ ਕਰ ਰਿਹਾ, ਹੋਰ ਕਰਨਾ ਚਾਹੀਦਾ?
ਹਾਂ ਹਾਂ ਕਰਨਾ ਚਾਹੀਦਾ ਇਸ ਤਰ੍ਹਾਂ, ਹੋਰ ਵੀ ਵਧਾਉਣੇ ਚਾਹੀਦੇ ਨੇ ਕੰਮ ਇਸ ਤਰ੍ਹਾਂ ਦੇ ਤਾਂ ਕਿ।
ਕਰਨਾ ਚਾਹੀਦਾ। ਜੀ।
ਜਿਹਦੇ ਨਾਲ ਪਰਮਾਤਮਾ ਨੇ ਕਿਰਪਾ ਕੀਤੀ ਹੈ।
ਤਾਂ ਵੱਲੋਂ ਅੱਜ ਤੁਹਾਡੇ ਜਨਮ ਦਿਨ ਤੇ ਇੱਥੇ ਰਾਸ਼ਨ ਵੰਡਿਆ ਜਾ ਰਿਹਾ ਤੇ ਨਾਲ ਹੀ ਸਵੈਟਰ ਵੰਡੇ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਸਹੀ ਜੀ।
ਇਹ ਭਾਰਤ ਵਿਕਾਸ ਪਰਿਸ਼ਦ ਤੇ ਗੁਰਦੁਆਰਾ ਦੁਰਗਿਆਣਾ ਮੰਦਰ ਦੇ ਸਹਿਯੋਗ ਨਾਲ ਬਹੁਤ ਦੇਰ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈ। ਗਰੀਬਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ, ਇੱਕ ਮਹੀਨੇ ਦਾ ਮੌਸਮ ਅਨੁਸਾਰ ਕੱਪੜੇ, ਜਿਵੇਂ ਹੁਣ ਮੌਸਮ ਸਰਦੀ ਦਾ ਹੈ, ਨਾਲ ਜਰਸੀਆਂ ਦਿੱਤੀਆਂ ਜਾ ਰਹੀਆਂ ਨੇ। ਰਾਸ਼ਨ ਦੇ ਨਾਲ ਰਾਸ਼ਨ ਪਕਾਉਣ ਵਾਸਤੇ ਵੀ ਜੋ ਸਮਾਨ ਹੁੰਦਾ ਹੈ, ਉਹ ਵੀ ਦਿੱਤਾ ਜਾਂਦਾ ਹੈ। ਅਤੇ ਇਹ ਸਾਰਾ ਦੁਰਗਿਆਣਾ ਮੰਦਰ ਦੇ ਮੈਂਬਰ ਨੇ ਜੋ, ਉਹ ਉਹਨਾਂ ਦੀ ਹਿੰਮਤ ਦੇ ਨਾਲ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ। ਇਹ ਜਿਵੇਂ ਜਿਵੇਂ ਸ਼ਹਿਰ ਵਾਲੇ ਸਹਿਯੋਗ ਦਿੰਦੇ ਨੇ, ਉਵੇਂ ਉਵੇਂ ਇਹ ਕੰਮ ਹੈ ਜਿਹੜਾ ਚੱਲ ਰਿਹਾ ਹੈ ਅਤੇ ਚੱਲਦਾ ਰਹੇਗਾ, ਇਹ ਵਧੇਗਾ, ਉਵੇਂ ਫਿਰ ਵੀ ਉਹਨਾਂ ਨੂੰ ਦਿੱਤਾ ਜਾਏਗਾ ਰਾਸ਼ਨ।
ਜੀ।
ਅਤੇ ਮੈਂ ਇਹ ਵੀ ਬੇਨਤੀ ਕਰਦਾ ਕਿ ਭਾਰਤ ਵਿਕਾਸ ਪਰਿਸ਼ਦ ਅਤੇ ਬਾਕੀ ਜਿਹੜੇ ਸੱਜਣ ਨੇ ਸਹਿਯੋਗੀ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਤੋਂ ਐਵੇਂ ਲੋਕਾਂ ਦੀ ਸੇਵਾ ਕਰਦੇ ਰਹਿਣ।
ਅਸੀਂ ਬਹੁਤ ਲੰਬੀ ਹੋਵੇ ਤੇ ਮੀਡੀਆ ਤੇ ਲਾਈਵ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਮੈਂਟ ਸ਼ੇਅਰ ਕਰ ਦਿਓ। ਧੰਨਵਾਦ।